ਰਾਮ ਰਾਮ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕੁਝ ਕੁ ਦਿਨ ਪਹਿਲਾਂ ਮੇਰੇ ਵੀਰ ਜੀ ਰਣਜੋਤ ਜੀ ਉਹਨਾਂ ਨੇ ਇੱਕ ਲਾਈਵ ਪਾਇਆ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਪਟਿਆਲੇ ਤੋਂ ਜਿਹੜੀ ਕੁੜੀ ਆ ਹਰਮਨ ਸਵਾਮੀ ਉਹ ਆ ਆ ਪਾ ਕੇ ਮੇਰੇ ਸਵਾਲਾਂ ਦੇ ਜਵਾਬ ਦਊਗੀ ਤਾਂ ਮੈਂ ਇਹ ਵੀਡੀਓ ਬਣਾਉਣ ਲੱਗੀ ਆ ਰਣਜੋਤ ਵੀਰ ਦੇ ਸਵਾਲਾਂ ਦੇ ਕੁਝ ਕੁ ਜਵਾਬ ਦੇਨੇ ਨੇ ਤੇ ਤੁਹਾਨੂੰ ਪਹਾਨਾ ਸਿੱਧੂ ਦੀ ਥੋੜੀ ਬਹੁਤੀ ਸੱਚਾਈ ਨਾਲ ਜਾਣੂ ਕਰਵਾਣਾ ਤਾਂ ਜੋਧ ਵੇਰ ਜੀ ਨੇ ਸਵਾਲ ਪੁੱਛਿਆ ਸੀ ਕਿ ਮੇਰੇ ਦਾਦਾ ਜੀ ਨੂੰ ਤੇ ਮੇਰੇ ਪਿਤਾ ਜੀ ਨੂੰ ਕਿਹਨੇ ਗੋਲੀਆਂ ਮਾਰੀਆਂ ਸੀ ਤੇ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ ਤੇ ਹੁਣ ਵੀ ਮੈਂ ਦੁਬਾਰਾ ਦੱਸ ਦਿੰਦੀ ਹਾਂ ਕਿ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਦਾ ਕਤਲ 2015 ਵਿੱਚ ਪਾਨਾ ਸਿੱਧੂ ਦੇ ਪਰਿਵਾਰ ਵੱਲੋਂ ਕੀਤਾ ਗਿਆ ਸੀ ਜਿਹਦੇ ਚ ਪਾਨਾ ਸਿੱਧੂ ਦਾ ਜੀਜਾ ਅਚਰ ਸਿੰਘ ਤੇ ਇਹਦੀ ਭੈਣ ਤੇ ਇਹਦੀ ਭੈਣ ਦੀ ਸੱਸ ਜੋ ਕਿ ਮੇਰੀ ਦਾਦੀ ਲੱਗਦੇ ਆ ਉਹ ਵੀ ਸ਼ਾਮਿਲ ਹੈ ਇੱਥੇ ਮੈਂ ਕਤਲ ਕੇਸ ਦੀ ਜਿਹੜੀ ਜੱਜਮੈਂਟ ਹੈ ਉਹ ਪਾ ਦੂੰਗੀ ਵੀਡੀਓ ਦੇ ਵਿੱਚ ਤਾਂ ਕਿ ਤੁਸੀਂ ਦੇਖ ਲਓ ਉਹਨੂੰ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੋਈ ਹੈ ਮਾਨਾ ਸਿੱਧੂ ਦਾ ਅਸਲੀ ਮਕਸਦ ਇਹ ਘਰ ਦੇ ਵਿੱਚ ਵਿਆਹ ਕਰਨ ਦਾ ਜ਼ਮੀਨ ਨੂੰ ਸਾਮਨਾ ਹੀ ਸੀ ਫੇ ਪਹਿਲਾਂ ਇਹਨੇ ਆਪਣੀ ਭੈਣ ਦਾ ਇੱਥੇ ਵਿਆਹ ਕਰਾਇਆ ਤਾਂ ਕਿ ਇਹ ਜ਼ਮੀਨ ਸਾਮ ਸਕੇ ਫਿਰ ਇਹਨੇ ਕਤਲ ਕਰਵਾਏ ਉਸ ਤੋਂ ਬਾਅਦ ਜਦੋਂ ਕਤਲ ਹੋ ਗਏ ਇਹਦਾ ਜਿੱਗਜਾ ਜੇਲ੍ਹ ਚ ਚਲਾ ਗਿਆ ਬਾਕੀ ਬੰਦੇ ਜਿਹੜੇ ਸੀਗੇ ਉਹ ਜੇਲ੍ਹ ਦੇ ਵਿੱਚ ਚਲੇ ਗਏ ਉਦੋਂ ਬਾਅਦ ਤੋਂ ਇਹਨੇ ਆਪਣੀ ਸਕੀਮਾਂ ਲਾਉਣੀਆਂ ਸ਼ੁਰੂ ਕਰਤੀਆਂ ਇਹਨੇ ਉਹ ਜ਼ਮੀਨ ਸਾਮਣ ਲਈ ਉੱਥੇ ਇਹ ਭਾਈ ਭੈਣ ਬਾਈ ਕਿੱਲਿਆਂ ਤੇ ਬੈਠੇ ਨੇ ਇਹਨੇ ਜਿਹੜੇ ਵੀ ਤਰੀਕੇ ਨਾਲ ਆਪਣੀ ਭੈਣ ਦੇ ਨਾਲ ਰਲ ਕੇ ਹਲੇ ਵੀ ਉਹ ਬਾਈ ਕਿੱਲੇ ਆ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ 2019 ਦੇ ਵਿੱਚ ਉੱਤੇ ਰਿਸੀਵਰ ਵੀ ਲੱਗ ਗਿਆ ਤਾਂ ਵੀ ਇਹਨੇ ਨਜਾਇਜ਼ ਤੌਰ ਤੇ ਉਹਦੇ ਤੇ ਅੱਜ ਵੀ ਕਬਜ਼ਾ ਕਰਕੇ ਬੈਠਾ ਹੈ ਜਿਹੜੀਆਂ ਇਹ ਆਪਣੀ ਸੱਚਾਈ ਵਾਲੀਆਂ ਵੀਡੀਓਜ਼ ਪਾਉਂਦਾ ਵੀ ਕਿ ਐਵੇਂ ਕਰਤਾ ਇਹ ਐਵੇਂ ਹੈ ਮੇਰੀ ਭੈਣ ਦਾ ਹਿੱਸਾ ਖਾ ਗਏ ਤਾਂ ਪਹਿਲਾ ਪਹਿਲਾ ਸਵਾਲ ਇਹਨੂੰ ਇਹੀ ਪੁੱਛਣਾ ਚਾਹੂੰਗੀ ਵੀ ਜਿਹੜੀ ਕੋਠੀ ਦੇ ਵਿੱਚ ਬੈਠ ਕੇ ਤੂੰ ਵੀਡੀਓਜ਼ ਬਣਾਉਂਦਾ ਉਹਦਾ ਤਰਕ ਕੋਈ ਕਾਗਜ਼ ਹੈਗਾ ਉਹ ਉਹੀ ਕੋਠੀ ਹੈ ਜਿਹਦੇ ਵਿੱਚ ਗੁੰਡੇ ਬਿਠਾਉਂਦਾ ਉੱਥੇ ਲਿਆ ਲਿਆ ਕੇ ਤੇ ਉਹੀ ਕੋਠੀ ਹੈ ਜਿਹਦੇ ਵਿੱਚ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਇਹਨਾਂ ਨੂੰ ਕਰੀਬ 9 ਸਾਲ ਹੋ ਗਏ ਭਾਈ ਭੈਣਾਂ ਨੂੰ ਉੱਥੇ ਨਜਾਇਜ਼ ਕਬਜ਼ਾ ਕੀਤਾ ਇਹਦਾ ਕੋਈ ਹਿੱਸਾ ਨਹੀਂ ਹੈ ਉੱਥੇ ਕੋਈ ਕੁਝ ਨਹੀਂ ਹੈ ਜੇ ਤੇਰਾ ਇੰਨਾ ਹਿੱਸਾ ਬੰਦਾ ਹੈ ਭੰਲੇ ਸਿੱਧੂ ਨੂੰ ਮੈਂ ਪੁੱਛਣਾ ਚਾਹੁੰਦੀ ਆ ਇੰਨਾ ਹਿੱਸਾ ਬੰਦਾ ਤੂੰ ਅਦਾਲਤ ਜਾ ਕੇ ਕੇਸ ਲੜ ਉੱਥੇ ਤਾਂ ਤੂੰ ਸਾਰੇ ਹਾਰ ਗਿਆ ਹੁਣ ਤੂੰ ਬਦਮਾਸ਼ੀ ਤੇ ਉੱਤਰਿਆ ਹੈ ਉੱਥੇ ਬਿਠਾਣਾ ਤੂੰ ਕਦੇ ਉੱਥੇ ਬਿਠਾਤਾ ਤੈਨੇ ਬਾਉਂਸਰਾਂ ਨੂੰ ਲਿਆ ਕੇ ਬਿਠਾਤਾ ਕਦੇ ਆਪਣੇ ਨਾਲ ਦੇ ਨਸ਼ੇੜੀਆਂ ਅਮਲੀਆਂ ਨੂੰ ਉੱਥੇ ਲਿਆ ਕੇ ਬਿਠਾਤਾ ਕਦੇ ਕਿਸੇ ਦੀ ਜ਼ਮੀਨ 'ਚ ਵੜ ਕੇ ਤੂੰ ਟਰੈਕਟਰ ਚਲਾ ਗਿਆ ਕਦੇ ਕਿਤੇ ਕਹਿਣਾ ਵੀ ਮੈਂ ਹੀ ਮੈਂ ਆ ਪ੍ਰਸ਼ਾਸਨ ਮੇਰੇ ਮੁਠੀ ਦੇ ਵਿੱਚ ਹੈ ਮੈਂ ਆ ਕਰ ਦੂੰਗਾ ਉਹ ਕਰ ਦੂੰਗਾ ਕਦੇ ਤੂੰ ਉੱਥੇ ਰਵਾਲਟਰਾਂ ਦਿਖਾ ਜੰਨਾ ਲੋਕਾਂ ਨੂੰ ਆਹਾਂ ਕੁਝ ਤੂੰ ਗੰਦ ਪਾ ਰੱਖਿਆ ਤੇ ਕਿਹਦੇ ਸਿਰ ਤੇ ਤੂੰ ਇਹ ਗੰਦ ਪਾ ਰੱਖਿਆ ਉਹ ਵੀ ਕੋਈ ਗੱਲ ਨਹੀਂ ਮੈਂ ਸਮਾਂ ਅੰਤੇ ਦੱਸੂਗੀ ਉਹਦੇ ਆਡੀਓਜ਼ ਵੀ ਮੇਰੇ ਕੋਲ ਸਾਰੀਆਂ ਹੈਗੀਆਂ ਹਲੇ ਬਟ ਹਲੇ ਮੈਂ ਹੋਰ ਵੀ ਨਿਕਲਣਾ ਕਿਉਂਕਿ ਕੋਈ ਗੱਲ ਨਹੀਂ ਇਲੈਕਸ਼ਨਸ ਅੱਗੇ ਆਣੇ ਆ ਲੋਕਾਂ ਨੂੰ ਵੀ ਪਤਾ ਲੱਗੇ ਵੀ ਕੌਣਿੱਥੇ ਕੀ ਕਰਵਾ ਰਿਹਾ ਜਿਹੜੇ ਲੋਕਾਂ ਨੂੰ ਤੋਂ ਉਂਝ ਲੋਕਾਂ ਦੇ ਸਾਹਮਣੇ ਗਾਲਾ ਕੱਢ-ਕੱਢ ਕੇ ਦਿਖਾਣਾ ਤੇ ਉਹੀ ਬੰਦੇ ਇਹ ਕੰਮ ਦੇ ਵਿੱਚ ਤੇਰਾ ਸਾਥ ਦੇ ਰਹੇ ਨੇ ਟਾਈਮ ਆਂਦੇ ਸਾਰਾ ਕੁਝ ਪਤਾ ਲੱਗ ਜਾਊਗਾ ਬਾਕੀ ਇਹ ਬੜਾ ਕਹਿੰਦਾ ਮੈਂ ਕੁੜੀਆਂ ਦੀ ਇੱਜ਼ਤ ਕਰਦਾ ਕੁੜੀਆਂ ਦਾ ਇਹ ਕੁੜੀਆਂ ਦਾ ਉਹ ਤੂੰ ਬੜੀ ਕੁੜੀਆਂ ਦੀ ਇੱਜ਼ਤ ਕਰਦਾ ਭੁੱਲ ਗਿਆ ਉਹ ਦਿਨ ਜਦੋਂ ਖਾਲਸਾ ਕਾਲਜ ਦੇ ਵਿੱਚ ਤੈਨੂੰ ਮੁੰਡਿਆਂ ਨੇ ਕੁੱਟਿਆ ਸੀ ਤੇਰੀ ਬਾਹ ਥੋੜੀ ਸੀ ਫਿਰ ਉੱਥੇ ਅਦਾਲਤਾਂ 'ਚ ਜਾ ਕੇ ਤੇਰੇ ਰਾਜੀਨਾਮੇ ਹੋਏ ਸੀ ਉਹ ਦਿਨ ਭੁੱਲ ਗਿਆ ਜਦੋਂ ਮੇਰੇ ਭੈਣ ਦੇ ਪਿੱਛੇ ਤੂੰ ਆਂਦਾ ਸੀਗਾ ਉਹਦੇ ਤੇ ਤੂੰ ਨੌਕਰੀ ਛਡਵਾਤੀ ਉਹ ਦਿਨ ਭੁੱਲ ਗਿਆ ਜਦੋਂ ਜਿਹੜੀਆਂ ਕੁੜੀਆਂ ਨੂੰ ਉੱਥੇ ਪਿੰਡ ਤੇਜਾ ਦੇ ਵਿੱਚ ਤੂੰ ਲੈ ਕੇ ਆਂਦਾ ਸੀ ਸ਼ਾਰਟ ਫਿਲਮਾਂ ਬਣਾਣ ਲਈ ਉਹਨਾਂ ਨੂੰ ਤੂੰ ਕੀ ਕੁਝ ਉਹਨਾਂ ਨਾਲ ਨਹੀਂ ਕੀਤਾ ਹੈਗਾ ਤੇਰੀ ਮੈਂ ਉੱਥੇ ਸ਼ਿਕਾਇਤ ਵੀ ਕੀਤੀ ਸੀ ਤੇ ਉਸ ਤੋਂ ਬਾਅਦ ਤੂੰ ਸੀ ਸਾਰੇ ਜਾਨੇ ਉਹਨਾਂ ਨੂੰ ਲੈ ਕੇ ਉੱਥੋਂ ਭੱਜ ਗਏ ਸੀ ਤੂੰ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ ਕੁੜੀਆਂ ਨੂੰ ਉਹਨਾਂ ਦੀ ਇੱਜ਼ਤਾਂ ਤੂੰ ਲੁੱਟਦਾ ਇਹੇ ਤੂੰ ਕੁੜੀਆਂ ਦੀ ਇੱਜ਼ਤਾਂ ਕਰਦਾ ਤੇ ਬਾਕੀ ਤਾਂ ਬਹੁਤ ਕੁਝ ਹੈ ਜਿਹੜਾ ਹੱਲੇ ਦੁਨੀਆਂ ਨੂੰ ਪਤਾ ਨਹੀਂ ਤੈਨੂੰ ਕੀ ਲੱਗਦਾ ਉਤੋਂ ਉਤੋਂ ਉਹ ਕਰਕੇ ਏਜੰਟਾਂ ਵਾਲਾ ਇਹ ਵੀ ਕੀ ਬੜਾ ਤੇਰਾ ਉਹ ਬੇਵਕੂਫ ਨੇ ਲੋਕ ਜਿਹੜੇ ਇਹਦੇ ਕੋ ਜਾਣਦੇ ਨੇ ਇਹਦਾ ਤਿੰਨੇ ਧੰਦਾ ਚਲਾ ਰੱਖਿਆ ਫਾਈਲਾਂ ਤੂੰ ਉੱਥੇ ਭੇਜਦਾ ਜਿਹੜਾ ਤੇਰੇ ਸਵਾਲਾਂ ਦਾ ਤੇਰੇ ਤੋਂ ਜਵਾਬ ਮੰਗਦਾ ਹੈ ਵੀ ਕਿਹੜੇ ਏਜੰਟਾਂ ਦਾ ਨੰਬਰ ਹੈ ਤਾਂ ਤੂੰ ਉਹਨੂੰ ਦੇ ਦੇ ਵਾਪਸ ਜਵਾਬ ਤੂੰ ਉਹਨੂੰ ਕਿਉਂ ਨਹੀਂ ਦੰਦਾ ਤੂੰ ਇਹਨਾਂ ਤੂੰ ਗੱਲ ਹਮੇਸ਼ਾ ਕਮਾ ਕੇ ਕਰਨ ਦੀ ਕੋਸ਼ਿਸ਼ ਕਰਦਾ ਮੇਰੇ ਸਵਾਲ ਇਹ ਹੈ ਤੇਰ ਤੂੰ ਵੀ ਜਿਹੜੀ ਕੋਠੀ ਚ ਬੈਠ ਕੇ ਤੂੰ ਵੀਡੀਓ ਬਣਾਉਂਦਾ ਉਥੇ ਪਾ ਰਿਆ ਸੀ ਜਿੰਨਾਂ ਨੂੰ ਬਿਠਾ ਕੇ ਉਹ ਬੰਦੇ ਕੌਣ ਨੇ ਤੇ ਉਹ ਤੇਰੀ ਕੋਠੀ ਕਿਵੇਂ ਹੈ ਠੀਕ ਹੈ ਉਹ ਜਿਹੜੀ ਤੇਨ ਜਨਾਨੀ ਉਥੇ ਬਿਠਾਈ ਹੋਈ ਸੀ ਬੁੜੀ ਉਹ ਆਪ ਕਾਤਲ ਹੈ ਉਹਨੇ ਜ਼ਿੰਦਗੀ ਭਰ ਪਤਾ ਨਹੀਂ ਕਿੰਨੇ ਕਤਲ ਕੀਤੇ ਹਨ ਤੇ ਜਿਹੜਾ ਉਹ ਨਾਲ ਬੰਦਾ ਬਿਠਾਇਆ ਹੋਇਆ ਸੀ ਦਵਿੰਦਰ ਸਿੰਘ ਉਹ ਵੀ ਪਘੋੜਾ ਸੀ ਸੀ ਨਹੀਂ ਉਹ ਪਘੋੜਾ ਹੈ ਹੀ ਹੈ ਚੋਰਾਂ ਦੇ ਯਾਰ ਚੋਰ ਹੀ ਹੁੰਦੇ ਨੇ ਤੂੰ ਚੋਰ ਆ ਤੇ ਤੇਰੇ ਕੋਲ ਇਹ ਜਈ ਮਲੰਗ ਤੇ ਚੋਰ ਬੰਦੇ ਇਕੱਠੇ ਹੋਏ ਹੋਏ ਨੇ ਤੂੰ ਤੈਨੂੰ ਕੀ ਲੱਗਦਾ ਹੁਣ ਤੂੰ ਕਹਿਣਾ ਵੀ ਕਿ ਮੈਂ ਡੇਰੇ ਦੇ ਅੱਗੇ ਧਰਨਾ ਲਾ ਦੂ ਮੈਂ ਫਲਾਣਾ ਕਰ ਦੂ ਠਮਕਾਣਾ ਕਰ ਦੂ ਪ੍ਰਸ਼ਾਸਨ ਮੇਰੀ ਮੁਠੀ ਚ ਹੈ ਤੂੰ ਜੋ ਕਰਨਾ ਹੈ ਤੂੰ ਕਰ ਤੇਰੀ ਅਕਾਦ ਜੋ ਹੈਗੀ ਹੈ ਨਾ ਉਹ ਪਤਾ ਹੈ ਜੇ ਤੂੰ ਮੇਰੇ ਪੁੱਛਦਾ ਨਾ ਤੇਰੇ ਪਿਓ ਵਾਲੀ ਆ ਮੇਰੇ ਪਿਓ ਵਾਲੀ ਹੋਈ ਆ ਮੇਰੇ ਕੋ ਉਹਦੀਆਂ ਫਰਦਾ ਹੈਗੀਆਂ ਜਿਹਦੇ ਤੇਰੀ ਭੈਣ ਨੂੰ ਕੱਲ 500 ਕੱਖ ਵਡਣ ਜਾ ਰਹੀ ਸੀਗੀ ਨਾ ਉਹ ਮੇਰੇ ਪਿਓ ਦੀ ਜਮੀਨ ਹੈ ਤੇ ਹੁਣ ਮੇਰੇ ਨਾਲ ਤੇ ਫालतੂ ਤੂੰ ਆਪਣੀ ਜਿਹੜੀ ਹੈਈ ਹੈ ਨਾ ਜਿਹੜਾ ਪ੍ਰੋਪੋਗੈਂਡਾ ਦਾ ਕਰਦਾ ਇਹ ਸਾਰਾ ਕੁਝ ਧੰਦਾ ਤੂੰ ਬੰਦ ਕਰ ਦੇ ਜਿਹੜੀ ਤੂੰ ਇੱਕ ਰੱਦੀ ਉੱਥੇ ਇਕੱਠੀ ਕਰਕੇ ਲੈ ਜਾਂਦਾ ਲੋਕਾਂ ਨੂੰ ਲੱਗਦਾ ਪਤਾ ਨਹੀਂ ਤੇਰੇ ਕੋ ਕਿੰਨੇ ਸਬੂਤਾਂ ਤੂੰ ਆਪਣੇ ਸਬੂਤ ਦਿਖਾ ਤੇਰੀ ਭੈਣ ਦਾ ਹਿੱਸਾ ਹੈ ਜਾ ਕੇ ਕੋਰਟ ਤੋਂ ਹਿੱਸਾ ਲੈ ਦੇਖਦੀ ਆ ਮੈਂ ਤੈਨੂੰ ਕਿਹੜਾ ਤੇਰਾ ਹਿੱਸਾ ਹੈ ਤੇ ਇਹ ਬੋਲਣ ਨਾਲ ਤੇਰੇ ਬਕਵਾਸ ਕਰਨ ਨਾਲ ਸੱਚ ਬਦਲ ਨਹੀਂ ਜਾਣਾ ਨਾ ਬਦਲਿਆ ਬਾਕੀ ਜਿਹੜੀ ਤੂੰ ਧਮਕੀਆਂ ਦੰਦਾ ਵੀ ਮਾਰਦਾਗਾ ਚੱਕਦਾਗਾ ਕੋਈ ਗੱਲ ਨਹੀਂ ਉਹ ਵੀ ਮੈਂ ਸਾਰਾ ਕੁਝ ਲਿਖ ਕੇ ਹਾਈ ਕੋਰਟ ਦੇ ਵਿੱਚ ਦਿੱਤਾ ਹੋਇਆ ਹੈ ਉਹ ਕੰਮ ਇਹ ਕੰਮ ਦੇ ਵਿੱਚ ਨਜਾਇਜ਼ ਕਬਜ਼ਿਆਂ ਦੇ ਵਿੱਚ ਕੀ ਦਾ ਕਿਹੜਾ ਕਿਹੜਾ ਉਹਦਾ ਰੋਲ ਆ ਉਹ ਸਾਰਾ ਕੁਝ ਉੱਥੇ ਲਿਖ ਕੇ ਦਿੱਤਾ ਹੋਇਆ ਕਿਹੜੇ ਅ ਅ ਕਿਹੜੇ ਮਲਾਜਮ ਦਾ ਕੀ ਰੋਲ ਹੈ ਕਿਹੜੇ ਲਖੇ ਸਿਧਾਨੇ ਦਾ ਉਹਦੇ ਵਿੱਚ ਕੀ ਰੋਲ ਹੈ ਤੇਰਾ ਕੀ ਰੋਲ ਹੈ ਤੇਰੇ ਦੋਸਤਾਂ ਦਾ ਕੀ ਰੋਲ ਹੈ ਤੇ ਤੇਰੇ ਨਾਲ ਜਿਹੜਾ ਹੁ ਆਂਦਾ ਵਾ ਮੋੜ-ਮੋੜ ਕਰਕੇ ਇੱਕ ਗੁਰਵਿੰਦਰ ਕੰਬੋ ਜਾਂਦਾ ਸੀਗਾ ਇੱਕ ਤੇਰੇ ਨਾਲ ਗੁਰਵਿੰਦਰ ਗਿੱਲਾ ਹੋ ਉਹ ਨਸ਼ੇੜੀ ਜਿਹਾ ਮੁੰਡਾ ਉਹ ਆਂਦਾ ਸੀਗਾ ਉਹ ਆ ਕੇ ਸੰਨ ਧਮਕੀਆਂ ਦਿੰਦਾ ਹੈ ਕੋਈ ਗੱਲ ਨਹੀਂ ਸਾਰਿਆਂ ਦੇ ਮੈਂ ਨਾਂ ਲਿਖ ਕੇ ਦੇ ਹੋਏ ਐ ਤੂੰ ਟੈਨਸ਼ਨ ਨਾ ਲੈ ਜਿਹੜੇ ਨਾ ਤੇਰੇ ਚੋਰ ਚੂਰ ਜਿਹੜੇ ਤੇਰੇ ਨਾਲ ਆਂਦੇ ਆ ਉਹ ਮੈਂ ਪਹਿਲਾਂ ਹੀ ਦਿੱਤਾ ਹੋਇਆ ਤੇ ਜਿਹੜੀ ਤੂੰ ਕਹਿੰਦਾ ਨਾ ਵੀ ਕੀ ਹੁਣ ਮੈਂ ਕਰੂੰਗਾ ਉਹ ਕਰੂੰਗਾ ਤੂੰ ਜੋ ਕਰਨਾ ਹੈ ਕਰ ਤੈਨੂੰ ਤਾਂ ਐ ਵੀ ਕਿ ਤੂੰ ਕਬਜ਼ਾ ਕਰ ਹੀ ਰੱਖੇ ਨਜਾਇਜ਼ ਤੇ ਕੋਈ ਬੰਦਾ ਤੈਨੂੰ ਕਵੇ ਵੀ ਨਾ ਉਤੋਂ ਤੂੰ ਸਾਡੇ ਉਹ ਕਰ ਰਹੇ ਆ ਵੀ ਸਾਨੂੰ ਧਮਕੀਆਂ ਦੇ ਰਿਹਾ ਵੀ ਮੈਂ ਐ ਕਰ ਦੂੰਗਾ ਉਹ ਕਰ ਦੂੰਗਾ ਫਲਾਣਾ ਕਰ ਦੂੰਗਾ ਧਮਕਾਨਾ ਕਰ ਦੂੰਗਾ ਤੂੰ ਕੀ ਤੇ ਤੇਰੀ ਲੈਂਗੁਏਜ ਦੇ ਵਿੱਚ ਹੀ ਤੈਨੂੰ ਪੁੱਛਦੀਆਂ ਵੈਸੇ ਤੇਰੀ ਤੇਰੇ ਕਿਹੜਾ ਬੂڑے ਦਾ ਰਾਜ ਆ ਫਿਰ ਤੇ ਬਾਕੀ ਐਡਾ ਹੀ ਸਿਆਣਾ ਤੂੰ ਐਡਾ ਹੀ ਸਿਆਣਾ ਜਾ ਕੇ ਰਣਜੋਧ ਵੀਰੇ ਦਾ ਜਵਾਬ ਦੇਦੇ ਹੋ ਤੇਰੇ ਤੋਂ ਕਾਦਾ ਕਹਿੰਦਾ ਤੈਨੂੰ ਕਾਦਾ ਕਹਿੰਦਾ ਵੀ ਲਾਈ ਬੈਠ ਮੇਰੇ ਨਾਲ ਤਾਂ ਤੂੰ ਬਾਅਦ ਚ ਬੈਠ ਜੀ ਕੋਈ ਗੱਲ ਨਹੀਂ ਮੈਂ ਕਾਗਜ਼ਾਂ ਨਾਲ ਹੀ ਸਾਰੀਆਂ ਗੱਲਾਂ ਕਰੂੰਗੀ ਮੇਰੇ ਕੋਲ ਸਾਰੇ ਕਾਗਜ਼ ਆ ਜਿੱਤੇ ਜਿੱਤੇ ਮੈਨੂੰ ਵੀਡੀਓ 'ਚ ਮੈਂ ਲਾਣਾ ਮੈਂ ਆਪੇ ਲਾ ਦੂੰਗੀ ਕਾਗਜ਼ ਜਿਹਨੂੰ ਜਿਹਨੂੰ ਕੋਈ ਵੀ ਸਵਾਲ ਆ ਉਹ ਕਾਗਜ਼ਾਂ ਨੂੰ ਫਰੋਲ ਲਿਓ ਪਿਛਲੇ ਸਾਲ ਜਦੋਂ ਤੇਰੇ ਤੇ ਪਰਚਾ ਹੋ ਗਿਆ ਸੀ ਉਦੋਂ ਤੋਂ ਬੜਾ ਭੱਜ ਰਿਆ ਸੀਗਾ ਵੀ ਵੇਰ ਤਾਂ ਸਰਕਾਰਾਂ ਨੇ ਪਰਚਾ ਖੜਾਤਾ ਸਰਕਾਰਾਂ ਨੇ ਪਰਚਾ ਕਰਾਤਾ ਸਰਕਾਰਾਂ ਦਾ ਕੋਈ ਰੋਲ ਨਹੀਂ ਐਦੇ ਵਿੱਚ ਮੈਂ ਤਾਂ ਕਹਿੰਨੀ ਆ ਸਰਕਾਰ ਸਰਕਾਰ ਇਨਵੋਲਵ ਹੋਵੇ ਤੇ ਇਹਨੇ ਨਅੱਥ ਪਾਵੇ ਤੂੰ ਜਿਹੜੀਆਂ ਅਦਾਲਤਾਂ ਆਪਣੇ ਘਰਾਂ ਦੇ ਵਿੱਚ ਲਾਨਾ ਤੈਨੂੰ ਕਿਹੜੀ ਅਥਾਰਟੀ ਆ ਲੋਕਾਂ ਦੇ ਲੋਕਾਂ ਨੂੰ ਫੋਨ ਫੋਨ ਕਰ ਕਰਕੇ ਤੂੰ ਧਮਕੀਆਂ ਦਿੰਨੇ ਤੂੰ ਲੋਕਾਂ ਦੀ ਜਮੀਨਾਂ 'ਚ ਆ ਕੇ ਵੜਦਾ ਤੂੰ ਲੋਕਾਂ ਦੀ ਕੁੜੀਆਂ ਦੇ ਰੇਪ ਦੇ ਤੂੰ ਉਥੇ ਸਮਝੌਤੇ ਕਰਾਨਾ ਕੁੜੀਆਂ ਨੂੰ ਤੂੰ ਪੈਸੇ ਦੇ ਦੇ ਕੇ ਖਰੀਦਾਂ ਵੈ ਤੂੰ ਲੋਕਾਂ ਦੀ ਕੁੜੀਆਂ ਤੋਂ ਪੁੱਛਦਾ ਤੇਰਾ ਰੇਟ ਕੀ ਆ ਤੇਰੀ ਕਾਟ ਕੀ ਆ ਤੂੰ ਭੁੱਲ ਗਿਆ ਹੈ ਉਹ ਟਾਈਮ ਜਦੋਂ ਚੱਪਲ ਵੀ ਨਹੀਂ ਸੀ ਆਂਦੀ ਤੇਰੇ ਕੋ 10 ਰੁਪਏ ਦੇ ਤਾ ਉਹ ਚਾਰ ਕੱਪ ਨਹੀਂ ਲਿਆ ਜਾਂਦਾ ਸੀਗਾ ਵੱਡਾ ਆਇਆ ਤੂੰ ਹੁਣ ਤੂੰ ਕਹਿੰਦਾ ਮੇਰੇ ਲੈਵਲ ਦਾ ਨਹੀਂ ਬੰਦਾ ਕੋਈ ਸਾਮ-ਸਾਮ ਕੇ ਲੋਕਾਂ ਦੀਆਂ ਜ਼ਮੀਨਾਂ ਘਰ ਮਾਰ-ਮਾਰ ਕੇ ਠੱਗਿਆ ਤੂੰ ਗੱਲਾਂ ਮਾਰਦਾ ਤੂੰ ਇੰਨਾ ਹੀ ਸਿਆ ਤੇ ਤੈਨੂੰ ਇੰਨਾ ਹੀ ਉਹ ਹੈ ਤੂੰ ਜਾ ਕੇ ਕਿਸੇ ਬੰਦੇ ਨਾਲ ਗੱਲ ਕਰ ਤੇਰੇ ਨਾਲ ਰਣਜੋਧ ਵੀਰਾ ਤੇਰੇ ਨਾਲ ਕਹਿੰਦਾ ਵੀ ਮੇਰੇ ਨਾਲ ਗੱਲ ਕਰ ਬੈਠ ਤੂੰ ਉਹਦੇ ਨਾਲ ਲਾਈਵ ਤੂੰ ਮੈਨੂੰ ਕਹਿ ਰਿਹਾ ਸੀ ਲਾਈਵ ਬੈਠ ਚੱਲ ਤੂੰ ਲੈ ਕਾਗਜ਼ ਤੇ ਦੱਸ ਕੇ ਕਿਹੜੇ ਸਾਹਮਣਾ ਤੋਂ ਬਾਈਕਿਲਿਆਂ ਦੇ ਕਬਜ਼ਾ ਕਰਕੇ ਬੈਠੇ ਤੇਰੇ ਨਾਲ ਪਰਚੀ ਘੱਟਦੀ ਆ ਉਹਦੀ ਦੱਸ ਕਿਹੜੇ ਅਸਰ ਨੇ ਤੇਰੇ ਨਾਲ ਪਰਚੀ ਘੱਟੀ ਆ ਤਾਂ ਤੂੰ ਸਾਬਤ ਤੱਕ ਆ ਰੋ ਉਹਦਾ ਇੱਕ ਕਾਗਜ਼ ਹੀ ਦਿਖਾ ਦੇ ਤੈਨੂੰ ਤੈਨੂੰ ਇੰਨੀ ਵਾਰ ਕੋਰਟ ਨੇ ਕਹਿਤਾ ਵੀ ਕਿ ਤੂੰ ਨਹੀਂ ਲੀਗਲ ਗਾਰਡੀਅਨ ਬਣ ਸਕਦਾ ਤੂੰ ਕਹਿੰਦਾ ਮੈਂ ਮਹੰਤਾ ਮੇਰੇ ਭਾਂਜੇ ਨੂੰ ਮਹੰਤ ਬਣਾਤਾ ਇਹ ਵੋ ਕਿਹੜੀ ਕੋਰਟ ਤੋਂ ਤੂੰ ਪਰਮਿਸ਼ਨ ਲਈ ਸੀਗੀ ਤੂੰ ਇਹ ਮੂਰਖ ਲੋਕਾਂ ਨੂੰ ਮੂਰਖ ਬਣਾ ਸਕਦਾ ਆਪਣੀਆਂ ਕਹਾਣੀਆਂ ਬਣਾ ਬਣਾ ਕੇ ਕਾਗਜ਼ ਹੈਗਾ ਕੋਈ ਲੈ ਆ ਜਿਹੜਾ ਤੇਰੀ ਭੈਣ ਦਾ ਹਿੱਸਾ ਹੈ ਤੇ ਬਦਮਾਸ਼ਿਆਂ ਨਾਲ ਨਹੀਂ ਮਿਲਣਾ ਜਾ ਕੇ ਕੋਰਟ 'ਚ ਕੇਸ ਕਰੋ ਤੇ ਉਹ ਦੇਖਾਂਗੇ ਫਿਰ ਬਾਅਦ ਦੇ ਵਿੱਚ ਉੱਥੇ ਮੈਂ ਤੇਰੇ ਨਾਲ ਸੁਲਝੂਗੀ 10 ਸਾਲ ਹੋ ਗਏ ਮੈਨੂੰ ਇਹਹੀ ਤੇਰਾ ਬਕਵਾਸ ਸੁਣਦੇ ਨੂੰ ਠੀਕ ਹੈ ਤੇਰੀ ਧਮਕੀਆਂ ਸੁਣਦੇ ਨੂੰ 10 ਸਾਲ ਹੋ ਗਏ ਇੱਥੇ ਕੋਈ ਬੰਦਾ ਨਹੀਂ ਸੀ ਤੇਰੀ ਕਲਾਸ ਲਾਣ ਨੂੰ ਜੇ ਕੋਈ ਹੁੰਦਾ ਨਾ ਬੰਦਾ ਤੈਨੂੰ ਲੱਗ ਜਾਂਦਾ ਪਤਾ ਵੀ ਕਿਵੇਂ ਕਿਸੇ ਨਾਲ ਪੰਗਾ ਲਈਦਾ ਤੇ ਕਿਵੇਂ ਕਿਸੇ ਦੀ ਜ਼ਮੀਨਾਂ ਸਾਭੀਦੀਆਂ ਹੁੰਦੀਆਂ ਤੂੰ ਜਿਹੜਾ ਧਰਨਾ ਲਾਣਾ ਲਾ ਮੈਨੂੰ ਦੱਸ ਕੇ ਆ ਕਿਹੜਾ ਧਰਨਾ ਕਿਹੜੇ ਦਿਨ ਤੂੰ ਲਾਣਾ ਤੈਨੂੰ ਕੋਈ ਗੱਲ ਨਹੀਂ ਲਵਾਨਿਆ ਤੇਰਾ ਧਰਨਾ ਫਿਰ ਤੇਰੀ ਤਾਂ ਫੇਰੇ ਬਦਮਾਸ਼ੀ ਹੋਈ ਹੋਗੀ ਜਿੱਥੇ ਮਰਜੀ ਤੂੰ ਲੋਕਾਂ ਦੇ ਘਰਾਂ 'ਚ ਵੜ ਕੇ ਕਹਿ ਦੇਗਾ ਮੈਨੂੰ ਅੱਧਾ ਹਿੱਸਾ ਦੇ ਦੇ ਮੈਂ ਤੇਰੇ ਇੱਥੇ ਨਹੀਂ ਧਰਨਾ ਲਾਣਾ ਦੂਜੀ ਗੱਲ ਜਿਹੜੀ ਕੋਠੀ ਤੇ ਨਾ ਪਟਿਆਲੇ ਸਾਮੀ ਹੋਈ ਖਾਲਸਾ ਕਾਲਜ ਉਹ ਵੀ ਮੇਰੀ ਮਾਲ ਦੇ ਨਾ ਐ ਅੱਧੀ ਕੋਈ ਗੱਲ ਨਹੀਂ ਕਰਤਾ ਹਲੇ ਤੱਕ ਤਾਂ ਅਸੀਂ ਤੈਨੂੰ ਕੁਝ ਕਿਹਾ ਨਹੀਂ ਸੀਗਾ ਹੁਣ ਉਹ ਵੀ ਅਸੀਂ ਤੇਰੇ ਤੋਂ ਖਾਲੀ ਕਰਾਵਾਂਗੇ ਤੈਨੂੰ ਵੀ ਲੱਗਦਾ ਜਿਵੇਂ ਕੋਈ ਬੋਲਦਾ ਨਹੀਂ ਹੈਗਾ ਇਹਨਾਂ ਨੂੰ ਦਬਾ ਲਓ ਹੈ ਕੋਈ ਉੱਥੇ ਬੰਦਾ ਨਹੀਂ ਹੈ ਜਾਂ ਕੁਝ ਨਹੀਂ ਹੈਗਾ ਕੋਈ ਗੱਲ ਨਹੀਂ ਤੂੰ ਜੋ ਕਰਨਾ ਹੈ ਕਰ ਜਿਹੜੇ ਧਮਕੀਆਂ ਦੇਣੀਆਂ ਵੀ ਜਲੂਸ ਕੱਢਾਂਗਾ ਤੇਰਾ ਜਲੂਸ ਹੁਣ ਨਿਕਲਣਾ ਹੈ ਕੋਈ ਗੱਲ ਨਹੀਂ ਤੇਰੇ ਏਜੰਟਸ ਨੇ ਸਾਰਾ ਕੁਝ ਮੈਨੂੰ ਮੈਂ ਵੀ ਉਹਨਾਂ ਦੇ ਪਿੱਛੇ ਲੱਗੀਆਂ ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਕਿਹੜੇ ਤਰੀਕੇ ਨਾਲ ਤੂੰ ਉਹਨਾਂ ਤੋਂ ਲੈਣੇ ਪੈਸੇ ਤੇ ਕਿਹੜੇ ਤਰੀਕੇ ਨਾਲ ਫਾਈਲਾਂ ਭੇਜਦਾ ਤੂੰ ਉਹਨਾਂ ਕੋਲ ਲੋਕਾਂ ਨੂੰ ਪਾਗਲ ਬਣਾਉਣਾ ਕਿ ਤੇ ਕਿਦੀ-ਕੀਦੀ ਤੂੰ ਵੀਡੀਓ ਪਾਉਣਾ ਕਿਦੀ-ਕੀਦੀ ਨਹੀਂ ਪਾਉਂਦਾ ਤੇ ਕਿਨੂੰ-ਕਿਨੂੰ ਕਿਸ ਤਰੀਕੇ ਨਾਲ ਬਲੈਕ ਦੇ ਕਵਰੀ ਏਜੰਟ ਬਣਿਆ ਹੋਇਆ ਲੋਕਾਂ ਨੂੰ ਪਾਗਲ ਬਣਾਉਣਾ ਇੱਕ ਮੈਲ ਪੰਜਾਬ ਲਈ ਆ ਕਰਤਾ ਤੈਨੂੰ ਲੱਗਦਾ ਪੰਜਾਬ ਮੇਰੇ ਸਿਰ ਤੇ ਹੀ ਖੜਿਆ ਤੇਰੇ ਵਰਗੇ ਗੰਦ ਦੇ ਹੱਥ ਚਾਲੇ ਦਾ ਪਾਵਰ ਨਹੀਂ ਆ ਜੇ ਤੇਰੇ ਗੰਦ ਦੇ ਹੱਥ ਦੇ ਵਿੱਚ ਪਾਵਰ ਆ ਗਈ ਤੂੰ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਘਰਾਂ ਚੋਂ ਕੱਢ ਕੇ ਲੈ ਕੇ ਜਾਇਆ ਕਰੇਗਾ ਜਿਹੜੇ ਤੂੰ ਇਹ ਹਿੱਲੇ ਕਰਦਾ ਵਾ ਕਿੰਨੀ ਵਾਰ ਤੋਂ ਮੇਰੀ ਭੈਣ ਦੇ ਪਿੱਛੇ ਆਇਆ ਕਿੰਨੀ ਵਾਰ ਮੇਰੇ ਪਿੱਛੇ ਆਇਆ ਤੂੰ ਆਪਣੇ ਗੁੰਡਿਆਂ ਨਾਲ ਉਹ ਗੁਰਵਿੰਦਰ ਗਿੱਲਿਆ ਉਹ ਮੁੰਡਾ ਉਹ ਤੇਰੇ ਨਾਲ ਮੋੜ ਹੁੰਦਾ ਉਹ ਮੁੰਡਾ ਉਹ ਉਹ ਕਿੰਨੀ ਵਾਰ ਪਿੱਛੇ ਆਇਆ ਗਦਵਿੰਦਰ ਕੰਬੋਜ ਕਿੰਨੀ ਵਾਰ ਸਾਡੇ ਪਿੱਛੇ ਆਇਆ ਗੋਲੀਆਂ ਲੈ ਲੈ ਕੇ ਤੈਨੂੰ ਕੀ ਲੱਗਦਾ ਡਰਦਾਂਗੇ ਮੈਂ ਮੈਂ ਕੋਈ ਨਹੀਂ ਡਰਦੀ ਤੇਰੇ ਤੋਂ ਤੂੰ ਜੋ ਕਰਨਾ ਹੈ ਤင်း ਜਿੰਨਾ ਜ਼ੋਰ ਲਾਣਾ ਲਾ ਮੈਂ ਕਾਨੂੰਨੀ ਲੜਾਈ ਜਿਹੜੀ ਲੜ ਰਹੀਆਂ ਮੈਂ ਲੜੂਗੀ ਜਦ ਤੱਕ ਲੜਿਆ ਜਾਊਗਾ ਮੈਂ ਲੜੂਗੀ ਤੂੰ ਐਨਾ ਹੀ ਸੱਚਾ ਹੈ ਤੂੰ ਮੇਰੇ ਰਿਸ਼ਤੇਦਾਰਾਂ ਕੋਲ ਕੀ ਕਰਨ ਜਾਣਾ ਹੈ ਤੂੰ ਦੂਜੇ ਦਿਨ ਪੈਰੀ ਪੈ ਜਾਂਦਾ ਉਹਨਾਂ ਦੇ ਜਾ ਕੇ ਵੀ ਮੇਰਾ ਸਮਝੌਤਾ ਕਰਾ ਦੋ ਕਹਾ ਸਮਝੌਤਾ ਤੇਰਨਾ ਕਰ ਲਈਏ ਭਈ ਅਸੀਂ ਨਹੀਂ ਕਰਨਾ ਤੈਨੂੰ 20 ਵਾਰ ਤੈਨੂੰ ਅਸੀਂ ਕਹਤਾ ਅਸੀਂ ਤੇਰਨਾ ਸਮਝੌਤਾ ਕਰਨਾ ਨਾ ਸੀ ਆਪਣੇ ਕੇਸ ਵਾਪਸ ਲੈਣੇ ਆ ਨਾ ਸੀ ਤਦ ਤੋਂ ਕੋਈ ਡਰਿਏ ਸਿੱਧੀ ਗੱਲ ਹੈ ਬਾਕੀ ਤੂੰ ਜੋ ਕਰ ਰਿਹਾ ਘਰ ਬਾਕੀ ਜਿਹੜੇ ਕਮੈਂਟ ਕਰਦੇ ਨੇ ਗਲਤ ਕੁੜੀਆਂ ਨੂੰ ਜਾਂ ਇਹ ਵੋ ਆਪਣੇ ਮਾਵਾ ਪੈਨਾ ਦੇ ਗਾਲਾ ਕੱਢਦੇ ਆ ਉਹ ਜਰਾ ਆਪਣੀਆਂ ਮਾਵਾ ਪੈਨਾ ਵੱਲ ਦੇਖ ਲੈਣ ਗਲਤ ਫालतू ਕਿਸੇ ਨੂੰ ਬੋਲਣ ਦੀ ਲੋੜ ਨਹੀਂ ਹੈ ਜਦ ਤੱਕ ਤੁਹਾਨੂੰ ਕੋਈ ਮਸਲੇ ਦਾ ਪਤਾ ਨਹੀਂ ਹੈ ਜਿਹੜਾ ਜਿਆਦਾ ਚਮਚਾ ਹੋ ਜਾ ਕੇ ਇਹਦੇ ਤੋਂ ਕਾगज ਦੇਖ ਲੈ ਵੀ ਇਹ ਦੇਖੋ ਕੀ ਹੈ ਕੀ ਨਹੀਂ ਐਨੀ ਕੀ ਮੈਂ ਇਹਦੇ ਨਾਲ ਵੀਡੀਓ ਪਾਣੀ ਸੀਗੀ ਬਾਕੀ ਤੂੰ ਪਹਿਲਾਂ ਰਣਜੋਧ ਵੀਰ ਦੇ ਨਾਲ ਸੋਲਜੋਦੇ ਸਵਾਲਾਂ ਦੇ ਜਵਾਬ ਦੇ ਕੋਈ ਗੱਲ ਨਹੀਂ ਅਸੀਂ ਸਾਰੇ ਤੇਰਾ ਸਰਚ ਦਾ ਕਾਢ ਹੀ ਲਿਆਵਾਂਗੇ ਜਿਹੜਾ ਝੂਠ ਹੈ ਨਾ ਜਿਹੜਾ ਇਹ ਨਕਾਬ ਹੈ ਜਿਹੜਾ ਇਹ ਜਿਆਦਾ ਦੇਰ ਨਹੀਂ ਚੱਲਦਾ ਤੇ ਤੂੰ ਬਹੁਤ ਟਾਈਮ ਦਾ ਬਹੁਤ ਗੰਧ ਪਾ ਰੱਖਿਆ ਤੇਰੇ ਵਾਂਗ ਨਹੀਂ ਆ ਗਿਆ ਸੀ ਜਿਹੜੇ ਲੰਗਰਾਂ ਚ ਉਹ ਲਾਂਦੇ ਆ ਨਾਲੇ ਤੂੰ ਕੌਣ ਹੋਣਾ ਸਾਨੂੰ ਸਵਾਲ ਕਰਨ ਵਾਲਾ ਵੀ ਕੀ ਤੂੰ ਕੀ ਕੀਤਾ ਤੂੰ ਕੀ ਕੀਤਾ ਤੂੰ ਜਾ ਕੇ ਜਿਹਦੀ ਅਥਾਰਟੀ ਆ ਉਹ ਕਹੇਗਾ ਨਾ ਸਵਾਲ ਤੂੰ ਜਾ ਕੇ ਲੋਕਾਂ ਨੂੰ ਕੱਲ ਪੁੱਛਣ ਲੱਗ ਜੇਂਗਾ ਵੀ ਤੂੰ ਇੱਥੇ ਕਿਵੇਂ ਬੈਠਾ ਤੂੰ ਰਜਿਸਟਰੀ ਦਿਖਾ ਤੂੰ ਲੋਕਾਂ ਨੂੰ ਪੁੱਛਦਾ ਰਜਿਸਟਰੀ ਦਿਖਾ ਤੂੰ ਕੌਣ ਹੋਣਾ ਪੁੱਛਣ ਵਾਲਾ ਓਏ ਤੇਰੀ ਅਥਾਰਟੀ ਕੀ ਹੈ ਤੈਨੂੰ ਕਿਹਨੇ ਅਥਾਰਟੀ ਦਿੱਤੀ ਪਹਿਲਾਂ ਤੁਸੀਂ ਕਤਲ ਕਰੋ ਫਿਰ ਤੁਸੀਂ ਨਜਾਇਜ਼ ਕਬਜ਼ੇ ਕਰੋ ਜੇ ਕੋਈ ਬੋਲਦਾ ਤੁਸੀਂ ਕਹਿੰਦੇ ਹੋ ਵੀ ਕਿ ਉਹ ਬੋਲੇ ਵੀ ਨਾ ਜਿੱਥੇ ਜਿੱਥੇ ਜੋ-ਜੋ ਵੀ ਤੂੰ ਕੁਝ ਕਰਦਾ ਨਾ ਮੈਨੂੰ ਤੇਰੇ ਸਾਰੇ ਕਾਲੇ ਧੰਦੇ ਪਤਾ ਵੀ ਕਿਹਦੇ ਨਾਲ ਮਿਲ-ਮਿਲ ਕੇ ਤੂੰ ਕੀ-ਕੀ ਵੇਚਦਾ ਇੱਥੇ ਤੇ ਜਿਹੜਾ ਜਿਹੜਾ ਉੱਥੇ ਆ ਕੇ ਵੰਦਾ ਵਾ ਉਹ ਨਸ਼ੇੜੀ ਜਿਹੜੇ ਤੇਰੇ ਮੁੰਡੇ ਨੇ ਉੱਥੇ ਟਰੈਕਟਰ ਲੈ ਲੈ ਕੇ ਪਿੰਡ 'ਚ ਗੇੜੇ ਕੱਢਦੇ ਨੇ ਨਾ ਉਹ ਵੀ ਮੈਨੂੰ ਪਤਾ ਸਾਰੇ ਕਿਹੜੇ ਨੇ ਹੇ ਨਾ ਸੋਚੀ ਵੀ ਕਿ ਕੋਈ ਗੱਲ ਨਹੀਂ ਮੈਂ ਤੇਰੇ ਤੋਂ ਕੋਈ ਡਰਦੀ ਨਹੀਂ ਨਾ ਮੈਂ ਤੇਰੇ ਤੋਂ ਪਿੱਛੇ ਉਹ ਨਾ ਮੈਂ ਤੇਰਾ ਪਿੱਛਾ ਛੱਡਣਾ ਹੁਣ ਤੈਨੂੰ ਜਿਹੜੀ ਤੇਰੀ ਸਜ਼ਾ ਵਾ ਉਹ ਮਿਲੂਗੀ ਈ ਮਿਲੂਗੀ ਕੋਈ ਗੱਲ ਨਹੀਂ ਰੱਬ ਤਾਂ ਦੇਖ ਰਿਹਾ ਨਾ ਜੇ ਕੋਈ ਗੱਲ ਨਹੀਂ ਜਿਹੜਾ ਤੈਨੇ ਜਿਹਨੂੰ ਖਰੀਦਣਾ ਸੀ ਖਰੀਦ ਤੂੰ ਜੋ ਮਰਜ਼ੀ ਕਰ ਪਰ ਰੱਬ ਹੈਗਾ ਉਹਦੇ ਤੇ ਮੈਨੂੰ ਭਰੋਸਾ ਉਹ ਤੈਨੂੰ ਦੇਊਗਾ ਸੇ